ਹੜ੍ਹ ਹਲਕੇ ਦੇ ਹੜ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੇ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਜਿੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਇੰਨਾ ਜ਼ਿਆਦਾ ਪਾਣੀ ਆਇਆ ਜਿਸ ਤਰੀਕੇ ਦੇ ਨਾਲ ਹੁਣ ਡੈਮ ਦੇ ਵਿੱਚ ਪਾਣੀ ਪਹੁੰਚ ਚੁੱਕਿਆ ਡੈਮਾਂ ਦੇ ਵਿੱਚ ਓਵਰਫਲੋ ਹੋਣ ਦੀ ਸਥਿਤੀ ਹੈ ਸਤਲੁਜ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਕਿ ਉਹ ਵੀ ਹੁਣ ਓਵਰਫਲੋ ਹੋਣ ਲੱਗ ਪਏ ਨੇ ਜਿਸ ਤਰੀਕੇ ਦੇ ਨਾਲ ਮਾਧੋਪੁਰ ਦੇ ਫਲੱਡ ਗੇਟ ਜਿਹੜੇ ਟੁੱਟ ਚੁੱਕੇ ਨੇ ਤਾਂ ਜਿਹੜੀ ਸਥਿਤੀ ਆ ਕਾਫੀ ਜ਼ਿਆਦਾ ਵਿਗੜ ਚੁੱਕੀ ਆ ਪਰ ਫਿਰ ਵੀ ਅਜੇਹੇ ਦੇ ਵਿੱਚ ਜਲ ਸਰੋਤ ਮੰਤਰੀ ਬਰੇਂਦਰ ਗੋਇਲ ਦੇ ਵੱਲੋਂ ਕਿਹਾ ਕਿ ਅਸੀਂ ਲੋਕਾਂ ਦੇ ਨਾਲ ਖੜੇ ਆ ਹਰ ਸੰਭਵ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕੀ ਕੁਝ ਕਹਿ ਰਹੇ ਨੇ ਮੰਤਰੀ ਸਾਹਿਬ ਇੱਕ ਵਾਰ ਉਹਨਾਂ ਦੀ ਜੀ ਇਸ ਤਰ੍ਹਾਂ ਕੀ ਪ੍ਰਬੰਧ ਕੀ ਹੈ ਬਾੜ ਆਈ ਹੈ ਦੇਖੋ ਇਸ ਸਮੇਂ ਪੋਜੀਸ਼ਨ ਇਹ ਬਣੀ ਹੋਈ ਹੈ ਕਿ ਬਾੜ ਇਤਨੀ ਆਈ ਹੈ ਪਾਣੀ ਇਤਨਾ ਆਇਆ ਹੈ जो आज तक इतिहास में कभी नहीं आया जब भी कभी बाढ़ की बात होती है पंजाब में पानी ज़्यादा आने की बात होती है तो उन्नीस और 2023 की बात होती है लेकिन अब पानी उससे भी ज़्यादा आया है और सभी जो डैम है हमारे फुल हो गए हैं अब डैम फुल हो गए हैं डैम पानी संभाल नहीं पा रहे तो जितना इनफ्लो हो रहा है इतना इनफ्लो हो रहा है एक लाख पंद्रह हजार क्यूसेक के करीब रंजीत सागर डैम में पानी आ रहा है और एक लाख पच्चीस हज़ार के करीब पाँव डैम में पानी आ रहा है तो ये सारा पानी डैम फुल हो गए हैं डैम भी ओवरफ्लो होने वाले हैं तो सारा पानी जो है वो नीचे की ओर आ रहा है और यही पानी बर्बादी का कारण बन रहा है लेकिन हमने जो इस समय प्रबंध किए हैं हम लोगों के साथ खड़े हैं हमारे सभी मंत्री लोगों के साथ रबते में हैं लोगों के पास जा रहे हैं और इस समय जो भी ज़रूरत है लोगों के जान माल की रक्षा करने की और लोगों को बचाने की वो सब हम लोग कर रहे हैं सरकार पूरी तरह से हर चीज़ का इंतज़ाम कर रही है बेशक कोई मेडिकल टीमें हैं बेशक पशुओं की कोई मेडिकल uh, एड है या पशुओं के लिए कोई चारे का प्रबंध करना है फीड का प्रबंध करना है लोगों को एवेक्एट करना है बहुत बड़े हमने एवेक्एशन सेंटर बनाए हैं और जहां ज़रूरत पड़ी है एयरलिफ्ट करके भी हमने लोगों को बचाया है सो मतलब जो आज हम कर सकते हैं वो सरकार पूरी तरह से लोगों के लिए कर रही है हमारे मुख्यमंत्री भगवंत सिंह मान खुद अभी गुरदासपुर डिस्ट्रिक्ट में हैं वो खुद दौरा कर रहे हैं सभी जगह का यहाँ भी आएंगे मतलब सरकार पूरी तरह से लगी हुई है देखो ऐसा है अभी जहाँ हम खड़े हैं ना तीन घंटे पहले कुछ नहीं था यहाँ कोई पानी नहीं था अब पानी का फ्लो इतना आ रहा है हम आगे गए थे तो वहाँ लोग बता रहे थे कि भाई यहाँ कुछ पानी था ही नहीं जी अब पानी एकदम इतना आ रहा है जहाँ पानी की बात आती है हम फौरन वहाँ ਹੇਡ ਪਹੁੰਚ ਜਾਂਦੇ ਆ ਜਹਾਂ ਬੋਟ ਦੀ ਜਰੂਰਤ ਹੈ ਬੋਟ ਪਹੁੰਚਾਉਂਦੇ ਆ ਅਬ ਯਹਾਂ ਸਵੇਰ ਤੱਕ ਕਿਸੇ ਚੀਜ਼ ਦੀ ਜਰੂਰਤ ਨਹੀਂ ਥੀ ਅਮਨੇ ਹੈਲੀਕਾਪਟਰ ਤੱਕ ਮੰਗਵਾ ਰੱਖੀ ਹੈ ਹੈਲੀਕਾਪਟਰ ਆ ਕਈ ਜਗ੍ਹਾ ਸੇ ਲੋਕਾਂ ਕੋ ਹੈਲੀਕਾਪਟਰ ਦੇ ਜ਼ਰੀਏ ਨਿਕਾਲਾ ਗਿਆ ਸੋ ਜਹਾਂ ਜਿਸ ਚੀਜ਼ ਦੀ ਜਰੂਰਤ ਹੈ ਫੌਰਨ ਅਮ ਪਹੁੰਚਾ ਰਹੇ ਹਾਂ ਅੰਤ ਤੁਸੀਂ ਸੁਣਿਆ ਮੰਤਰੀ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਸਾਲ 1988 ਦੇ ਵਿੱਚ ਜੋ ਹੜ੍ਹ ਆਇਆ ਸੀ ਉਸ ਨੂੰ ਹਰ ਵਕਤ ਯਾਦ ਕੀਤਾ ਜਾਂਦਾ ਸੀ ਕਿ ਇੰਨੇ ਜ਼ਿਆਦਾ ਹਾਲਾਤ ਮਾੜੇ ਸੀ ਉਸ ਤੋਂ ਬਾਅਦ 2023 ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਨੇ ਹਹਾਕਾਰ ਮਚਾਈ ਸੀ ਪਰ ਹੁਣ ਇਤਿਹਾਸ ਦੇ ਵਿੱਚ ਪਹਿਲੀ ਵਾਰ ਇੰਨਾ ਜ਼ਿਆਦਾ ਪਾਣੀ ਆਇਆ ਕਿ ਜਿਹੜੇ ਡੈਮ ਨੇ ਸਤਲੁਜ ਦਰਿਆ ਆ ਭਾਵੇਂ ਰਾਵੀ ਦਰਿਆ ਉਹਨਾਂ ਤੋਂ ਵੀ ਪਾਣੀ ਸੰਭਾਲਣਾ ਮੁਸ਼ਕਿਲ ਹੋ ਰਿਹਾ ਉਹ ਵੀ ਹੁਣ ਓਵਰਫਲੋ ਹੋ ਰਹੇ ਨੇ ਕਿਤੇ ਫਲੱਡ ਗੇਟ ਟੁੱਟ ਰਹੇ ਨੇ ਪੌਂਗ ਡੈਮ ਦੇ ਵਿੱਚ ਵੀ ਲਗਾਤਾਰ ਪਾਣੀ ਵਾੜੀ ਦਾ ਪੱਧਰ ਵੱਧ ਰਿਹਾ ਤਾਂ ਅਜਿਹੇ ਹਾਲਾਤ ਕਹਿੰਦੇ ਇਤਿਹਾਸ ਦੇ ਵਿੱਚ ਪਹਿਲਾਂ ਨਹੀਂ ਦੇਖੇ ਤਾਂ ਅੱਜ ਪੰਜਾਬ ਦੇ ਲੋਕ ਲੋਕ ਜਿਹੜੇ ਨੇ ਉਹ ਇੱਕ ਅਰਦਾਸ ਹੀ ਕਰ ਰਹੇ ਨੇ ਪਰ ਦੂਜੇ ਪਾਸੇ ਇਸ ਮੁੱਦੇ ਨੂੰ ਲੈ ਕੇ ਹੁਣ ਸਿਆਸਤ ਵੀ ਹੋ ਰਹੀ ਆ ਕਿਉਂਕਿ ਵਿਰੋਧੀ ਨਿਸ਼ਾਨੇ ਸਾਧ ਰਹੇ ਨੇ ਆਮ ਆਦਮੀ ਪਾਰਟੀ ਦੇ ਉੱਤੇ ਕਿ ਪਹਿਲਾਂ ਤੁਸੀਂ ਧਿਆਨ ਦਿੱਤਾ ਹੁੰਦਾ ਤਾਂ ਅੱਜ ਇਹ ਸਥਿਤੀ ਨਾ ਬਣਦੀ ਤਾਂ ਖੈਰ ਅਜਿਹੇ ਦੇ ਵਿੱਚ ਸਿਆਸਤ ਕਰਨੀ ਨਹੀਂ ਬਣਦੀ ਬਲਕਿ ਇੱਕ ਦੂਜੇ ਦੇ ਨਾਲ ਖੜਕੇ ਪੀੜਤ ਲੋਕ ਨੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਜਿਹੜੇ ਪੀੜਤ ਲੋਕ ਨੇ ਜਿਹੜੇ ਉਹਨਾਂ ਦੇ ਕੋਲ ਜਾ ਕੇ ਉਹਨਾਂ ਦੀ ਮਦਦ ਕਰਨੀ ਬਣਦੀ ਹੈ